ਦੇਖੋ, ਮੇਰਾ ਇਹ ਮੰਨਣਾ ਹੈ ਜੀ ਕਿ ਪੰਜਾਬ ਦਾ, ਪੰਜਾਬੀਆਂ ਦਾ, ਪੰਜਾਬੀਅਤ ਦੀ ਜੇ ਜਿੱਤ ਕਰਾਉਣੀ ਹੈ ਤੇ ਤੱਕੜੀ ਚੋਣ ਨਿਸ਼ਾਨ ਨੂੰ ਕਾਮਯਾਬ ਕਰੋ। ਬਦਲਾਵ ਔਰ ਦਿੱਲੀ ਮਾਡਲ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ। ਕੇਜਰੀਵਾਲ ਸਾਹਿਬ ਦਾ ਇਹ ਮਾਡਲ ਦਿੱਲੀ ਸ਼ੁਰੂ ਹੋਇਆ ਸੀ ਔਰ ਜਿਸ ਆਮ ਆਦਮੀ ਪਾਰਟੀ ਨੇ ਅੰਨਾ ਹਜ਼ਾਰੇ ਨੂੰ ਠੱਗ ਲਿਆ, ਮੁੜ ਕੇ ਦਿੱਲੀ ਦੇ ਲੋਕ ਠੱਗ ਲਏ, ਪੰਜਾਬ ਦੇ ਲੋਕਾਂ ਨੂੰ ਵੀ ਇਹ ਠੱਗਣ ਦੇ ਠੱਗੇ ਠੱਗੇ ਮਹਿਸੂਸ ਕਰਦੇ ਆ। ਅੱਜ ਪੰਜਾਬ ਤੇ ਚਾਰ ਲੱਖ ਕਰੋੜ ਦਾ ਕਰਜ਼ਾਈ ਆ। ਪੰਜਾਬ ਦੀ ਜੋ ਫਾਈਨੈਂਸ਼ੀਅਲ ਹੈਲਥ ਹੈ, ਉਹ ਐ ਜਿਵੇਂ ਆਈਸੀਯੂ 'ਚ ਲੱਗਿਆ। ਜੇ ਸੂਬੇ ਦੇ ਚਾਰ ਲੱਖ ਕਰੋੜ ਕਰਜ਼ਾਈ ਹੋਵੇ, ਉਹਦੀ ਇਨਕਮ ਵੱਧਦੀ ਨਾ ਹੋਵੇ, ਤੇ ਉੱਥੇ ਡਿਵੈਲਪਮੈਂਟ ਕਿੱਥੋਂ ਆਉਣੀ ਹੈ? ਪੈਸੇ ਕਿੱਥੇ ਨੇ? ਤਦੇ ਡਿਵੈਲਪਮੈਂਟ ਦਾ, ਸਕੂਲਾਂ ਦਾ, ਹਸਪਤਾਲਾਂ ਦਾ, ਕਾਲਜ ਦਾ ਇੱਕ ਨਵਾਂ ਨਹੀਂ ਖੁੱਲਿਆ ਔਰ ਸਿਰਫ ਇਸ਼ਤਿਹਾਰ ਹੈ। ਐਵਰੀਥਿੰਗ is on news, ਮਤਲਬ ਇੱਕ ਐਡਵਰਟਾਈਜ਼ਮੈਂਟ ਤੇ। ਗਰਾਊਂਡ ਰਿਐਲਿਟੀ, ਗਰਾਊਂਡ ਜ਼ੀਰੋ, ਸਾਢੇ ਤਿੰਨ ਸਾਲ 'ਚ ਤੁਸੀਂ ਭਗਵੰਤ ਮਾਨ ਨੂੰ ਇੱਕ ਵੀ ਇੰਡਸਟਰੀਅਲ ਪ੍ਰੋਜੈਕਟ ਦਾ ਉਦਘਾਟਨ ਕਰਦੇ ਕਿਤੇ ਫੋਟੋ ਵੇਖੀ ਆ? ਹਾਂ, ਇਹ ਫੋਟੋ ਜ਼ਰੂਰ ਵੇਖੀ ਕਿ ਵੱਧ ਖਾ ਪੀ ਲਈ ਸੀ ਤੇ ਜਰਮਨੀ ਦੇ ਜਹਾਜ਼ ਤੋਂ ਉਤਾਰਤਾ, ਜਾਂ ਖਾ ਪੀ ਕੇ ਗੁਰੂ ਘਰ ਚਲੇ ਗਏ ਸਾਂ। ਮਤਲਬ ਪੰਜਾਬ ਦੇ ਭਲੇ ਦੇ ਮੁੱਦੇ ਤੇ, ਇਕਨੋਮਿਕ ਵਾਇਬਿਲਿਟੀ ਦੇ ਮੁੱਦੇ ਤੇ, ਚਾਹੇ ਮੁਲਾਜ਼ਮ ਹੈ, ਚਾਹੇ ਨੌਜਵਾਨ ਹੈ, ਚਾਹੇ ਸੋਸ਼ਲ ਵੈਲਫੇਅਰ ਸਕੀਮਾਂ, ਸਭ ਬੰਦ ਨੇ। ਕਿੱਥੇ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਧੀਆਂ ਭੈਣਾਂ ਨੂੰ ਕਿਹਾ ਸੀ, ਤੇਰਾਂ ਹਜ਼ਾਰ ਕਰੋੜ ਪਹਿਲੇ ਸਾਲ ਦਾ, ਚੌਥਾ ਸਾਲ ਚੜ ਗਿਆ, ਬਵੰਜਾ ਹਜ਼ਾਰ ਕਰੋੜ ਤਾਂ ਉਹ ਦੇਣ ਵਾਲਾ। ਇਸ ਲਈ ਲਾਅ ਐਂਡ ਆਰਡਰ the collapse, financial collapse, emergency ਵਰਗੇ ਹਾਲਾਤ ਨੇ। ਪੰਜਾਬ ਹਰ ਪੈਰਾਮੀਟਰ ਤੇ ਡਿੱਗ ਰਿਹਾ। ਇਸ ਲਈ ਲੋੜ ਹੈ ਦੈਟ ਹੁਣ ਤੁਸੀਂ ਰੀਜਨਲ ਪਾਰਟੀ ਨੂੰ, ਨਾਟ ਦਿੱਲੀ ਦੇ ਕੰਟਰੋਲ, ਜਿੱਥੇ ਪੰਜਾਬੀਆਂ ਦਾ ਕੰਟਰੋਲ ਹੋਵੇ, ਪੰਜਾਬੀ ਆਪ ਦਾ ਫੈਸਲਾ ਆਪ ਕਰਨ ਔਰ ਪੰਜਾਬ ਨੂੰ ਕਾਮਯਾਬ ਕਰਨ।
ਸਰ, ਰਵਨੀਤ ਬਿੱਟੂ ਹੋਵੇ ਚਾਹੇ ਕੇਜਰੀਵਾਲ ਹੋਣ, ਲਗਾਤਾਰ ਇਹ ਕਹਿ ਰਹੇ ਨੇ ਕਿ ਅਗਰ ਤੁਸੀਂ ਦੂਸਰੀ ਪਾਰਟੀ ਨੂੰ ਵੋਟ ਪਾਓਗੇ ਤਾਂ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਨਾ ਇਹਨਾਂ ਦੀ ਸਰਕਾਰ ਸੂਬੇ 'ਚ ਨਾ ਕੇਂਦਰ 'ਚ।
ਕਿਹੜੇ ਕੀ ਕਹਿ ਰਹੇ ਜੀ?
ਰਵਨੀਤ ਬਿੱਟੂ ਹੋਰੀ ਇਹ ਕਹਿ ਰਹੇ ਨੇ, ਅਗਰ ਤੁਸੀਂ ਅ, ਤੱਕੜੀ ਨੂੰ ਵੋਟ ਪਾਓਗੇ ਜਾਂ ਕਾਂਗਰਸ ਨੂੰ ਵੋਟ ਪਾਓਗੇ, ਫਾਇਦਾ ਨਹੀਂ ਹੋਣਾ, ਕਿਉਂਕਿ ਸੂਬੇ 'ਚ ਵੀ ਇਹਨਾਂ ਦੀ ਸਰਕਾਰ ਹੈ ਨਹੀਂ, ਕੇਂਦਰ 'ਚ ਵੀ ਇਹਨਾਂ ਦੀ ਸਰਕਾਰ ਹੈ ਨਹੀਂ, ਕੰਮ
ਕਿ ਕੋਈ ਫਾਇਦਾ ਨਹੀਂ ਹੋਣਾ, ਵੋਟ ਖਰਾਬ ਹੋਣੀ ਆ।
ਉਹਨਾਂ ਨੂੰ ਇਹ ਕਹੋ ਕਿ ਵੋਟ ਦੋਵੇਂ ਤੁਹਾਨੂੰ ਪਈਆਂ, ਦੋਵੇਂ ਸਰਕਾਰਾਂ ਨੇ ਨਾ, ਉਹਨਾਂ ਦਾ ਫਾਇਦਾ ਕੀ ਹੋਇਆ ਪੰਜਾਬੀਆਂ ਨੂੰ, ਇਹ ਦੱਸ ਦੇਣ।
ਨਹੀਂ ਹੋਣਾ।
ਸਾਢੇ ਤਿੰਨ ਸਾਲ ਸਰਕਾਰ ਚੱਲ ਗਈ ਹੈ, ਹੁਣ ਤਾਂ ਪੁੱਠੀ ਗਿਣਤੀ ਸ਼ੁਰੂ ਹੋ ਗਈ ਹੈ। ਜਦ ਸਾਢੇ ਤਿੰਨ ਸਾਲਾਂ 'ਚ ਤੁਸੀਂ ਪੰਜਾਬੀਆਂ ਦੇ ਮਸਲੇ ਨਹੀਂ ਹੱਲ ਕਰ ਸਕੇ ਹੋ, ਨੌਕਰੀ, ਬੇਰੋਜ਼ਗਾਰੀ, ਵੈਲਫੇਅਰ ਸਕੀਮਾਂ, EMPLOYEES ਦੇ ਮੁੱਦੇ, industrial growth, law and order ਜੇ ਸਾਢੇ ਤਿੰਨ ਸਾਲ 'ਚ ਨਹੀਂ ਹੱਲ ਕਰ ਸਕੇ, ਹੁਣ ਕੀ ਕਰ ਦੇਣਾ? ਔਰ ਕੇਂਦਰ ਦੀ ਸਰਕਾਰ ਦਾ ਜਿਹੜਾ ਵਿਤਕਰਾ ਹੈ ਪੰਜਾਬ ਨਾਲ ਆ, ਹੁਣ ਚਾਰ ਦਿਨ ਆ ਵਾਰ ਦਾ ਹਾਲਾਤ ਬਣੇ ਰਹੇ ਆ, ਸਭ ਤੋਂ ਵੱਧ ਮਾਰ ਕਿਹਨੂੰ ਪਈ? ਜਦ ਵੀ ਦੇਸ਼ ਨੂੰ ਖੂਨ ਦੀ ਲੋੜ ਪੈਂਦੀ ਹੈ, ਪੰਜਾਬੀ ਸਭ ਤੋਂ ਅੱਗੇ ਖਲੋਤਾ। ਇੰਪਲੋਇਮੈਂਟ ਦਾ ਹਿੱਟ, ਇਕਨੋਮਿਕ ਹਿੱਟ ਜੰਮੂ ਕਸ਼ਮੀਰ ਤੇ ਪੰਜਾਬ ਨੇ ਲਿਆ। ਸਾਡਾ ਫਰਜ਼ ਸੀ, ਅਸੀਂ ਲਿਆ। ਕੇਂਦਰ ਦੀ ਸਰਕਾਰ ਨੇ ਜੇ ਦਵਾਨੀ ਰੁਪਈਆ ਵੀ ਪੈਕੇਜ ਦਿੱਤਾ ਹੋਵੇ, ਲੋਕਾਂ ਦੇ ਕਿਸ਼ਤਾਂ ਟੁੱਟ ਗਈਆਂ, ਲੋਕਾਂ ਦਾ ਬੁਰਾ ਹਾਲ ਹੈ, ਉਹ ਕਿੱਥੇ ਪੈਕੇਜ ਹੈ? ਸੋ ਜਿਹੜੀਆਂ ਸਰਕਾਰਾਂ ਪੰਜਾਬ ਲਈ ਪਰਵਾਹ ਨਾ ਕਰਨ, ਉਹ ਸਰਕਾਰਾਂ ਹੋਣ ਨਾ ਹੋਣ ਨਾ ਬਰਾਬਰ ਹੈ। ਪੰਜਾਬ ਨੂੰ ਦਿੱਤਾ ਕੀ ਹੈ ਜੀ ਦੋਵੇਂ ਸਰਕਾਰਾਂ?
ਨਹੀਂ ਸਮਝ ਆ ਰਹੀ ਹੈ, ਕਾਂਗਰਸ ਵੀ ਔਰ ਅਕਾਲੀ ਦਲ ਵੀ ਬਾਰ-ਬਾਰ ਕੇਜਰੀਵਾਲ ਦਾ ਨਾਮ ਲੈ ਰਹੇ ਨੇ, ਜਦਕਿ ਮੁੱਖ ਮੰਤਰੀ ਦਾ ਭਗਵੰਤ ਮਾਨ ਹੈਗੇ ਨੇ ਪੰਜਾਬ ਦੇ।
ਕਿਹਨੇ ਕਿਹਾ ਭਗਵੰਤ ਮੁੱਖ ਮੰਤਰੀ ਹੈ? ਭਗਵੰਤ ਆਪਦੇ ਆਪ ਨੂੰ ਮੁੱਖ ਮੰਤਰੀ ਨਹੀਂ ਮੰਨਦਾ। ਜਦੋਂ ਕੋਈ ਫੀਤਾ ਕੱਟਣਾ ਹੁੰਦਾ, ਉਹਨੇ ਤਾਂ ਕੇਜਰੀਵਾਲ ਦਾ ਹੱਥ ਫੜਿਆ ਹੁੰਦਾ। ਤੇ ਜਦੋਂ ਆਪ ਦੇ ਆਪ ਨੂੰ ਮੁੱਖ ਮੰਤਰੀ ਨਹੀਂ ਮੰਗਣ ਮੰਨਣ ਡਿਆ, ਤੇ ਫਿਰ ਅਸੀਂ ਵੀ ਤਾਂ ਕੇਜਰੀਵਾਲ ਦੀ ਗੱਲ ਹੀ ਕਰਾਂਗੇ। ਕੇਜਰੀਵਾਲ ਸਾਹਿਬ ਉੱਥੋਂ ਐਮਐਲਏ ਦੀ ਇਲੈਕਸ਼ਨ ਹਾਰ ਗਏ, ਉੱਥੋਂ ਇਲੈਕਸ਼ਨ ਹਾਰਿਆ ਬੰਦਾ ਇੱਥੇ ਮੁੱਖ ਮੰਤਰੀ ਬਣ ਗਿਆ। ਦੇਖੋ, ਦੋ ਮੁੱਖ ਮੰਤਰੀ ਤਾਂ ਬਣਾਏ ਨਹੀਂ। ਜਾਂ ਤਾਂ Bhagwant Mann should take control, ਵਜ਼ੀਰ ਲਾਉਣੇ ਆ ਕੇਜਰੀਵਾਲ ਲਾਉਂਦਾ, ਐਮਐਲਏ ਦੀਆਂ ਟਿਕਟਾਂ ਦੇਣ ਜਾਓ। ਅਰੋੜਾ ਸਾਹਿਬ ਦਾ ਕੀ ਪਿਆਰ ਹੈ ਕਿ ਭਗਵੰਤ ਮਾਨ? ਅਰੋੜਾ ਸਾਹਿਬ ਨੂੰ ਤਾਂ ਤਾਂ ਜ਼ੋਰ ਲੱਗਿਆ ਪਿਆ ਕਿਉਂਕਿ ਕੇਜਰੀਵਾਲ ਨੂੰ ਰਾਜ ਸਭਾ ਭੇਜਣਾ। ਮਸਲਾ ਤਾਂ ਉੱਲੂ ਤਾਂ ਆਪਦਾ ਸਿੱਧਾ ਕਰਨਾ। ਭਗਵੰਤ ਦਾ ਵਿਚਾਰਾ ਕਿਸੇ ਗਿਣਤੀ ਨਾ ਤਿੰਨਾਂ 'ਚ, ਨਾ ਤੇਰਾਂ 'ਚ, ਨਾ ਪਲੇਅਰਾਂ 'ਚ, ਨਾ ਸਪੇਰਾਂ 'ਚ।
ਜ਼ਬਰਦਸਤ ਇਕੱਠ ਵੀ ਹੋਇਆ ਤੇ ਬਹੁਤ ਸਾਰਾ ਪਰਿਵਾਰ
ਹਾਂਜੀ,
ਸੋ ਬਹੁਤ ਵੱਡਾ ਇਕੱਠ ਉਰੇ ਹੋਇਆ ਵਾ, ਮਜੀਠੀਆ ਸਾਹਿਬ ਪਹੁੰਚੇ ਨੇ, ਜਨਤਾ ਨੂੰ ਸੰਬੋਧਨ ਕੀਤਾ, ਕੀ ਕਹਿਣਾ ਚਾਹੋਗੇ?
ਹੁੰਗਾਰਾ ਮਿਲਿਆ। ਬਰਾਬਰ ਕਰ ਲਓ ਯਾਰ, ਕੀ ਕਰਦੇ ਆ?
ਜੀ ਬੋਲੋ ਬੋਲੋ ਜੀ।
ਇਹ ਜਿਹੜਾ ਅੱਜ ਇਕੱਠ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਦਾ ਪ੍ਰਤੀਕ ਹੈ।
ਜੀ ਜੀ।
ਮਜੀਠੀਆ ਸਾਹਿਬ ਤਾਂ
ਭਾਜੀ ਬਰਾਬਰ ਕਰ ਲੈ ਯਾਰ।
ਪਿਛਲੇ ਦੋ ਦਿਨ ਦੇ ਉੱਤੇ ਇੱਥੇ ਕਨਵੈਸਿੰਗ ਕਰ ਰਹੇ ਹੈ ਔਰ ਅਲੱਗ-ਅਲੱਗ ਜਗ੍ਹਾ ਜਗ੍ਹਾ ਤੇ ਜਾ ਕੇ ਯੂਥ ਨੂੰ ਔਰ ਯੂਥ ਤੋਂ ਇਲਾਵਾ ਜਿਹੜੇ ਸਾਡੇ ਦੂਸਰੇ ਪਰਿਵਾਰ ਹੈਗੇ ਆ,
ਭਾਜੀ ਬਰਾਬਰ ਕਰ ਲਓ।
ਜੀ
ਸਾਰਿਆਂ ਨੂੰ ਮੋਟੀਵੇਟ ਕਰ ਰਹੇ ਆ।
ਜੀ।
ਔਰ ਅੱਜ ਉਹਦਾ ਰਿਜ਼ਲਟ ਆ ਮੋਟੀਵੇਟ। ਤੁਸੀਂ ਦੇਖੋ, ਤਕਰੀਬਨ ਹਜ਼ਾਰ ਦੋ ਹਜ਼ਾਰ ਬੰਦਾ ਜਿਹੜਾ ਹੈਗਾ, ਲੇਡੀਜ਼ ਹੈਗੀਆਂ ਨੇ, ਯੂਥ ਹੈਗਾ, ਉਹ ਆ ਕੇ ਅੱਜ ਸਪੋਰਟ ਕਰ ਰਿਹਾ, ਸਾਥ ਦੇ ਰਿਹਾ ਔਰ ਇਹ ਪ੍ਰਤੀਕ ਹੈ ਸ਼੍ਰੋਮਣੀ ਅਕਾਲੀ ਦਲ ਦੀ ਤੇਈ ਤਰੀਕ ਦੀ ਜਿੱਤ ਦਾ।
ਘੁੰਮਣ ਸਾਹਿਬ, ਕੇਜਰੀਵਾਲ ਸਾਹਿਬ ਆਏ ਸਟੇਜ ਤੇ ਬੋਲਦੇ ਆ, ਕਹਿੰਦੇ ਉੱਨੀ ਤਰੀਕ ਨੂੰ ਅਰੋੜਾ ਸਾਹਿਬ ਨੂੰ ਵੋਟਾਂ ਪਾ ਦਿਓ ਤੇ ਵੀਹ ਨੂੰ ਮੰਤਰੀ ਬਣਾ ਦਾਂਗੇ, ਤੇਈ ਨੂੰ ਰਿਜ਼ਲਟ ਆ।
ਮੈਂ ਇਹ ਪਤਾ ਕੀ ਹੈ ਜੀ, ਬੇਸਿਕਲੀ ਇਹ ਸਾਰੇ ਹਿੱਲੇ ਹੋਏ ਆ। ਕੇਜਰੀਵਾਲ ਸਾਹਿਬ ਨੂੰ ਤਾਂ ਇਹ ਨਹੀਂ ਪਤਾ ਕਿ ਵੋਟਾਂ ਹੈ ਕਿੱਧਰ ਨੇ। ਉਹ ਤਾਂ ਉੱਨੀ ਪਿੱਛੋਂ ਕੋਈ ਬੋਲ ਪਿਆ ਸੀ ਪਿੱਛੋਂ ਕਿ ਉੱਨੀ ਤਰੀਕ ਨੂੰ ਹੈਗਾ ਤਾਂ ਉੱਨੀ ਦਸ ਦਾ, ਤੇ ਉਹਨਾਂ ਨੂੰ ਐ ਲੱਗਦਾ ਵੀਹ ਨੂੰ ਰਿਜ਼ਲਟ ਆ ਜਾਣਾ। ਸੋ ਨੌਲੇਜ ਹੈ ਨਹੀਂ ਗੀ। ਉਹਨਾਂ ਦਾ ਕੰਮ ਹੈ ਸਿਰਫ ਝੂਠ ਬੋਲਣਾ, ਧੋਖਾ ਦੇਣਾ, ਇਸ ਤੋਂ ਬਾਅਦ ਨੂੰ ਕੋਈ ਨਹੀਂ ਆਉਂਦਾ ਹੈਗਾ। ਸਾਡੇ ਇਹੀ ਜਿਹੜੇ ਹੈਗੇ ਨੇ ਕੈਂਡੀਡੇਟ ਨੇ, ਉਸੇ ਸਪੀਚ ਦੇ ਵਿੱਚ ਉੱਥੇ ਖੜ ਕੇ ਕੀ ਬੋਲਦੇ ਆ? ਕਹਿੰਦੇ ਸਰਾਭਾ ਸਿੰਘ ਜਿਹੜਾ ਹੈਗਾ, ਸਰਾਭਾ ਸਿੰਘ ਜਿਹੜਾ ਹੈਗਾ, ਸਾਡੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੇ, ਜਿਨ੍ਹਾਂ ਨਾਲ ਸਾਡੀ ਆਤਮਾ ਜੁੜੀ ਹੋਈ ਹੈ, ਸਾਡੀ ਸਭਿਅਤਾ ਜੁੜੀ ਹੋਈ ਹੈ, ਸਾਡੀ ਹਿਸਟਰੀ ਜੁੜੀ ਹੋਈ ਹੈ। ਅੱਜ ਉਹਨਾਂ ਬਾਰੇ ਸਰਾਭਾ ਸਿੰਘ ਸਰਾਭਾ ਸਿੰਘ ਕਹਿ ਕੇ ਕਰਦੇ ਆ। ਇਹ ਸ਼ਹੀਦਾਂ ਦਾ ਅਪਮਾਨ ਹੈ।
ਠੀਕ ਹੈ। ਇਹ ਸੋ ਬੰਦੇ ਜਿਹੜੇ ਹੈਗੇ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਸਾਡਾ ਪੰਜਾਬ ਦੀ ਸਭਿਅਤਾ ਕੀ ਹੈ, ਪੰਜਾਬ ਦਾ ਕਲਚਰ ਕੀ ਹੈਗਾ। ਤੋ ਇਹਨਾਂ ਨਾਲ ਗੱਲ ਕਰਨੀ ਮੈਂ ਕੋਈ ਬਾਹਲੇ ਇੰਪੋਰਟੈਂਟ ਨਹੀਂ ਸਮਝਦਾ।
ਉੱਨੀ ਤਰੀਕ ਬਾਰੇ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਉੱਨੀ ਤਰੀਕ ਨੂੰ ਹੁੰਮ ਹੁਮਾ ਕੇ ਵੋਟਾਂ ਪਾਈਏ, ਤਕੜੀ ਨੂੰ ਵੋਟਾਂ ਪਾਈਏ, ਇਹੀ ਬੇਨਤੀ ਲਾਉਂਦੇ ਹਾਂ ਅਸੀਂ।
ਠੀਕ ਹੈ ਜੀ।
ਬਹੁਤ ਬਹੁਤ।
ਧੰਨਵਾਦ।